ਉਹ ਲੱਕੜਾਂ ਲਾ ਨਾ ਕਿ ਤਾਰੂ ਬੰਦੇ ਉਹ ਲੱਕੜ ਇਹ ਤੇ ਲੱਕੜਾਂ ਲਾ, ਉਹ ਲੱਕੜ ਲਾ ਪਰਲੀ ਬਣ ਕੇ।
ਬੰਨ ਟੁੱਟ ਗਿਆ ਵੀਰ, ਬੰਨ। ਬੰਨ ਟੁੱਟ ਗਿਆ ਵੀਰ, ਬੰਨ ਆਲੀ ਵਾਲਾ।
ਉਹ ਗਾਣਾ ਬੜਾ ਤਾਰੂ।
ਓਏ ਓਏ, ਗਿਰਦਾ ਕਿ ਗਿਰਦਾ ਓਏ?
ਉਹ ਲੱਕੜ ਲਾ।
ਓਏ, ਇਹਨੂੰ ਕਰਦਾ।
ਤੇ ਲੱਕੜ
ਓ ਵੀਰ, ਛੇਤੀ ਛੇਤੀ ਪਹੁੰਚਾ, ਪਾਣੀ ਰੁਕ ਜਾਣਾ ਵਾ, ਪਾਣੀ ਰੁਕ ਜਾਣਾ, ਛੇਤੀ ਆਓ ਮੇਰੇ ਵੀਰਾ, ਛੇਤੀ ਪਹੁੰਚੋ ਮੇਰੇ ਵੀਰਾ, ਪਿੰਡ ਆਲੀ ਖੁਰਦਾ।
ਆਵੇ ਇੱਥੋਂ ਹੀ ਪਾੜਦੀ ਜਾਂਦੀ ਸਾਰਾ। ਜਾਓ ਫਿਰ ਲੱਕੜ।
ਉਹ ਵੀਰ, ਬੰਨ ਟੁੱਟ ਗਿਆ, ਬੰਨ ਪਿੰਦੇ ਪੈ ਕੋਲੋਂ ਬੰਨ ਟੁੱਟ ਗਿਆ, ਛੇਤੀ ਪਹੁੰਚੋ, ਬੰਨ ਟੁੱਟ ਗਿਆ, ਛੇਤੀ। ਚਲੋ ਚਲੋ, ਪਰਾਂ ਜਾਓ। ਬੰਨ ਟੁੱਟ ਗਿਆ, ਛੇਤੀ ਪਹੁੰਚੋ ਮੇਰੇ ਵੀਰ।
ਖਾਲਸਾ ਵਾਹਿਗੁਰੂ ਜੀ ਫਤਿਹ। ਆਲੀ ਕਲਾਂ ਵਾਲੇ ਬੰਨ ਦੇ ਵਿੱਚ ਤੋੜ ਹੋ ਗਿਆ। ਮੇਰੇ ਵੀਰ, ਜਿਨ੍ਹਾਂ ਦੇ ਟਰੈਕਟਰ ਟਰਾਲੀ ਖਲੋਤੇ ਆ, ਵਿੱਚ ਖੜੇ ਆ ਨਾ, ਉਹ ਆਪਣਾ ਵੀਰ ਸਮਾਨ ਸੇਫ ਜਗ੍ਹਾ ਤੇ, ਡੰਗਰ ਡੁੰਗਰ ਆਪਦੇ ਸੇਫ ਜਗ੍ਹਾ ਤੇ ਕਰ ਲਓ।